ਜਦ ਲੋਕ ਗੁਰੂ ਘਰ ਜਾਂਦੇ ਸੀਗੇ ਤਾਂ ਮੇਰਾ ਵੀ ਮਨ ਕਰਦਾ ਸੀ ਕਿ ਹਾਏ ਮੈਂ ਵੀ ਜਾਵਾਂ। ਮਨ ਵਿੱਚ ਵੀਰੇ ਮੇਰੇ ਇਹੀ ਆਉਂਦਾ ਸੀ ਕਿ ਹਾਏ ਮੇਰੇ ਕਿੱਦਾਂ ਦਿਨ ਬੀਤਣਗੇ, ਮੇਰੀ ਅੱਧੀ ਉਮਰ ਤਾਂ ਹੋ ਗਈ, ਪਤਾ ਨਹੀਂ ਕਦੋਂ ਅੱਧੀ ਹੋਰ ਕਿੱਦਾਂ ਬੀਤਣੀ ਕਿੱਦਣਾ ਨਹੀਂ। ਕਈ ਵਾਰ ਤਾਂ ਮਨ ਭਰ ਆਉਂਦਾ ਆ। ਮੈਂ ਟੁੱਟ ਗਈ ਵੀਲਚੇਅਰ ਹੈਗੀ ਹੈ ਲੇਕਿਨ ਉਹ ਟੁੱਟ ਗਈ ਹੈ। ਮੈਂ ਸੋਚਿਆ ਹੀ ਨਹੀਂ ਸੀ ਕਿ ਮੈਂ ਇੱਥੇ ਤੱਕ ਪਹੁੰਚ, ਇਹਨਾਂ ਨੇ ਮੈਨੂੰ ਪਹੁੰਚਾਤਾ। ਮਨ 'ਚ ਤੇ ਮੇਰੇ ਖੁਸ਼ੀ ਬਹੁਤ ਹੈ ਵੀ ਜਦ ਮੈਂ ਹੁਣ ਸਾਡੇ ਤੇ ਇਹੋ ਜਿਹੇ ਬੰਦਿਆਂ ਦੇ ਤਾਂ ਪੈਰ ਹੀ ਇਹ ਆ, ਇਹ ਤਾਂ ਸਾਡੇ ਇੱਕ ਕਿਸਮ ਦੇ ਪੈਰ ਹੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਪੂਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਮੈਨੂੰ ਇੱਥੇ ਤੱਕ ਪਹੁੰਚਾਇਆ, ਕਰਿਆਨਾ ਵੀ ਪਾ ਕੇ ਦਿੱਤਾ, ਸਿਲਾਈ ਮਸ਼ੀਨ ਵੀ ਦਿੱਤੀ ਔਰ ਅੱਜ ਆਹ ਨਵੀਂ ਗੱਡੀ ਜੀ। ਗੁਰੂ ਪੰਥ ਵਾਲਿਆਂ ਦਾ ਬਹੁਤ ਧੰਨਵਾਦ। ਉਹ ਤਾਂ ਮੇਰੇ ਆਪਣੇ ਆ, ਹਾਂਜੀ, ਉਹ ਮੇਰੇ ਆਪਣੇ, ਮੇਰੇ ਆਪਣੇ ਨਾਲੋਂ ਵੱਧ ਕੇ ਆ ਜਿਨ੍ਹਾਂ ਨੇ ਮੇਰਾ ਇੰਨਾ ਕੀਤਾ, ਕਿਉਂਕਿ ਮੈਂ ਸਭ ਦੇ ਅੱਗੇ ਬੇਨਤੀ ਕੀਤੀ ਸੀ, ਮੇਰੀ ਕਿਸੇ ਨੇ ਨਹੀਂ ਸੁਣੀ। ਅਸੀਂ ਦੋ ਭੈਣਾਂ ਬਚਪਨ ਤੋਂ ਇੱਦਾਂ ਆ ਅਤੇ ਮੇਰੇ ਡੈਡੀ ਹੈ ਨਹੀਂ ਗੇ, ਮੰਮੀ ਆ ਮੇਰੇ, ਮੇਰੇ ਇੱਕ ਇੱਕ ਭਾਈ ਨੇ। ਮਨ ਵਿੱਚ ਵੀਰੇ ਮੇਰੇ ਇਹੀ ਆਉਂਦਾ ਸੀ ਕਿ ਹਾਏ ਮੇਰੇ ਕਿੱਦਾਂ ਦਿਨ ਬੀਤਣਗੇ, ਮੇਰੀ ਅੱਧੀ ਉਮਰ ਤਾਂ ਹੋ ਗਈ, ਪਤਾ ਨਹੀਂ ਕਦੋਂ ਅੱਧੀ ਹੋਰ ਕਿੱਦਾਂ ਬੀਤਣੀ ਕਿੱਦਣਾ ਨਹੀਂ। ਵਿਹਲਿਆਂ ਦਾ ਟਾਈਮ ਪਾਸ ਵੀ ਨਹੀਂ ਹੁੰਦਾ ਸੀਗਾ ਅਤੇ ਆ ਜਾ ਵੀ ਨਹੀਂ ਹੁੰਦਾ ਸੀ ਕਿਤੇ, ਬਹੁਤ ਔਖਾ ਲੱਗਦਾ ਸੀ, ਬਹੁਤ ਅਜੀਬ ਸੀਗੀ। ਇਹ ਬੈਟਰੀ ਵਾਲਾ ਸਾਈਕਲ ਜੀ ਮੇਰੇ ਕੋਲ ਹੈ ਨਹੀਂ ਸੀਗਾ, ਇਹ ਦੂਸਰਾ ਸਾਈਕਲ ਸੀਗਾ, ਉਹ ਮੇਰੇ ਤੋਂ ਚੱਲਦਾ ਨਹੀਂ ਸੀ ਜੀ। ਅਤੇ ਮੇਰੇ ਨਾਲ ਕੋਈ ਨਾ ਕੋਈ ਜਾਂ ਬੱਚਾ ਹੁੰਦਾ ਸੀ ਜਾਂ ਮੰਮੀ ਹੁੰਦੇ ਸੀਗੇ ਤਾਂ ਮੈਨੂੰ ਇੱਥੇ ਤੱਕ ਲੈ ਕੇ ਆਉਂਦੇ ਸੀਗੇ ਕਰਿਆਨੇ ਦੀ ਦੁਕਾਨ ਤੱਕ। ਅਤੇ ਆਪਣੇ ਪਿੰਡ 'ਚ ਵੀ ਨਹੀਂ ਮੈਂ ਘੁੰਮ ਸਕਦੀ ਸੀਗੀ, ਗੁਰੂ ਘਰ ਵੀ ਨਹੀਂ ਜਾ ਸਕਦੀ ਸੀਗੀ। ਹੁਣ ਮੇਰੇ ਕੋਲ ਆਹ ਆ ਗਈ ਹੈ ਅਤੇ ਹੁਣ ਮੈਂ ਲਾਗੇ ਛਾਗੇ ਇੱਦਾਂ ਘੁੰਮ ਫਿਰ ਸਕਦੀ ਹਾਂ ਅਤੇ ਗੁਰੂ ਘਰ ਵੀ ਜਾ ਸਕਦੀ ਹਾਂ। ਤੁਹਾਡਾ ਬਹੁਤ ਬਹੁਤ ਧੰਨਵਾਦ। ਬਹੁਤ ਵਧੀਆ ਲੱਗਦਾ ਵੀਰੇ, ਬਹੁਤ ਵਧੀਆ ਲੱਗਦਾ, ਸੱਚੀ ਗੱਲ ਹੈ। ਹੁਣ ਸਾਡੇ ਤੇ ਇਹੋ ਜਿਹੇ ਬੰਦਿਆਂ ਦੇ ਤਾਂ ਪੈਰ ਹੀ ਇਹ ਆ, ਇਹ ਤਾਂ ਸਾਡੇ ਇੱਕ ਕਿਸਮ ਦੇ ਪੈਰ ਹੀ ਆ, ਆਪਣੇ ਪੈਰਾਂ ਨਾਲ ਜਿਹੜਾ ਚੱਲ ਕੇ ਜਾਂਦਾ। ਅਤੇ ਇਹ ਮੈਨੂੰ ਬਹੁਤ ਖੁਸ਼ੀ ਹੋਈ ਹੈ। ਹਾਂਜੀ, ਇਹ ਮੈਨੂੰ ਇੱਕ ਨਵਾਂ ਸਾਥੀ ਮਿਲ ਗਿਆ, ਇਹ ਮੈਨੂੰ ਕਿਤੇ ਵੀ ਖੜ ਸਕਦਾ ਹੈ ਜੀ। ਬਹੁਤ ਖੁਸ਼ੀ ਹੋਈ ਹੈ। ਦੁਕਾਨ ਜਿਸ ਦਿਨ ਦੀ ਵੀਰੇ ਤੁਸੀਂ ਖੋਲ੍ਹ ਕੇ ਦਿੱਤੀ ਹੋ ਆ, ਬਹੁਤ ਹੀ ਵਧੀਆ ਗੁਜ਼ਾਰਾ ਹੁੰਦਾ ਘਰ ਦਾ, ਬਹੁਤ ਵਧੀਆ ਗੁਜ਼ਾਰਾ। ਪਹਿਲਾਂ ਤਾਂ ਵਿਹਲੇ ਸੀਗੇ, ਅੰਦਰ ਬੈਠੀ ਰਹਿੰਦੀ ਸੀਗੀ, ਬੋਰ ਹੋ ਜਾਂਦੀ ਸੀਗੀ। ਜਦ ਲੋਕ ਗੁਰੂ ਘਰ ਜਾਂਦੇ ਸੀਗੇ ਤਾਂ ਮੇਰਾ ਵੀ ਮਨ ਕਰਦਾ ਸੀ ਕਿ ਹਾਏ ਮੈਂ ਵੀ ਜਾਵਾਂ, ਮੈਨੂੰ ਕੋਈ ਚੁੱਕ ਕੇ ਖੜਦਾ ਤਾਂ ਮੈਂ ਜਾਵਾਂ। ਮੇਰੇ ਕੋਲ ਇੱਦਾਂ ਦੀ ਹੈ ਨਹੀਂ ਸੀਗੀ, ਅੱਜ ਮੇਰੇ ਕੋਲ ਇਹ ਹੈਗੀ ਆ, ਹੁਣ ਮੈਂ ਜਾ ਸਕਦੀ ਹਾਂ। ਹੁਣ ਮੈਂ ਲਾਗੇ ਲਾਗੇ ਇੱਦਾਂ ਘੁੰਮ ਫਿਰ ਕੇ ਤਾਂ ਆਪਣਾ ਕਰਿਆਨੇ ਦਾ ਸਮਾਨ ਵੀ ਥੋੜ੍ਹਾ ਲਿਆ ਸਕਦੀ ਹਾਂ ਇਹਦੇ 'ਤੇ ਜੀ। ਗੁਰੂ ਪੰਥ ਵਾਲਿਆਂ ਦਾ ਬਹੁਤ ਧੰਨਵਾਦ। ਮੈਂ ਤਾਂ ਇਹੀ ਕਹਿੰਦੀ ਕਿ ਇਹ ਜਿਹੜੇ ਗੁਰੂ ਪੰਥ ਵਾਲੇ ਨਾ, ਇਹਨਾਂ ਦਾ ਸਾਥ ਦਿਓ। ਹਾਂਜੀ, ਇਹ ਬਹੁਤ ਵਧੀਆ ਨੇ, ਸੇਵਾ ਕਰਦੇ।
ਮੈਨੂੰ ਅੱਜ ਇੱਥੇ ਤੱਕ ਇਹਨਾਂ ਨੇ ਪਹੁੰਚਾ ਤਾ। ਬਹੁਤ ਬਹੁਤ ਧੰਨਵਾਦ। ਮੈਂ ਸੋਚਿਆ ਹੀ ਨਹੀਂ ਸੀ ਕਿ ਮੈਂ ਇੱਥੇ ਤੱਕ ਪਹੁੰਚ, ਇਹਨਾਂ ਨੇ ਮੈਨੂੰ ਪਹੁੰਚਾ ਤਾ। ਆਪਣਾ ਛੋਟਾ ਮੋਟਾ ਕਾਰੋਬਾਰ ਖੋਲ੍ਹਿਆ ਔਰ ਅੱਜ ਮੈਨੂੰ ਆਹ ਸਾਈਕਲ ਘੁੰਮ ਫਿਰ ਸਕਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।